ਇਹ ਭਾਜੀ ਜੰਝ ਘਰ ਰਹਿੰਦੇ ਸੀ। ਹਾਂਜੀ, ਕਮਰਾ ਭਾਜੀ ਸਾਡਾ ਡਿੱਗ ਗਿਆ ਵਾ। ਮੇਰੇ ਘਰ ਵਾਲੇ ਦੀ ਲੱਤ ਟੁੱਟੀ ਚਾਰਾ ਤਾਂ ਤੋਂ ਅਜੇ ਮਿਹਨਤ ਇੱਧਰ ਹੈ ਨਹੀਂ ਅਜੇ। ਅਸੀਂ ਗੋਭੀ ਦਾ ਕੰਮ ਕਰਦੇ ਆ, ਗੋਭੀਆਂ ਵੀ ਰੁੜ ਗਈਆਂ ਵਾ ਇਸ ਟਾਈਮ।
ਅਹ ਹਰ ਕੁਦਰਤੀ ਮਾਰ ਪਈ ਹੈ, ਕਿੰਨੀਆਂ ਮਤਲਬ ਫਾਈਲਾਂ ਭਰੀ ਜਾਣ ਡੀਆਂ, ਕਿੰਨੀਆਂ ਸੰਸਥਾ ਲੱਗੀਆਂ, ਤੁਹਾਡੇ ਤੱਕ ਨਹੀਂ ਪਹੁੰਚੀ?
ਨਹੀਂ ਭਾਜੀ, ਇਹ ਲਿਖ ਕੇ ਕਰਦੇ ਆ ਪਰ ਦਿੰਦੇ ਕੁਝ ਨਹੀਂ ਇੱਥੇ।
ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਬਿਲਕੁਲ ਨਾਲ ਹੀ ਪਿੰਡ ਸਾਧਾਂ ਵਾਲੀ। ਸੋ ਇਹ ਜੋ ਤਸਵੀਰਾਂ ਜਿਹੜੀਆਂ ਆਪਣੇ ਦਰਸ਼ਕਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਇਹ ਤਸਵੀਰਾਂ ਇੱਕ ਘਰ ਦੀਆਂ ਨਹੀਂ, ਇਹ ਬਿਲਕੁਲ ਇੱਕ ਜੰਝ ਘਰ ਦੀਆਂ ਤਸਵੀਰਾਂ ਨੇ, ਜਿੱਥੇ ਇੱਕ ਪਰਿਵਾਰ ਕੁਦਰਤੀ ਮਾਰ ਦੀ ਲਪੇਟ ਦੇ ਵਿੱਚ ਆ। ਕਾਫੀ ਜਿਹੜੇ ਘਰ ਤਾਂ ਨੁਕਸਾਨਦਾਇਕ ਹੋਏ ਨੇ, ਪਰ ਪਿੰਡ ਦੇ ਵਿੱਚੋਂ ਜਿਹੜੀ ਕੁਦਰਤੀ ਐਸੀ ਮਾਰ ਪਈ, ਪਾਣੀ ਤਾਂ ਬਿਲਕੁਲ ਪਿੰਡ ਦੇ ਵਿੱਚੋਂ ਜਿਹੜਾ ਚਲਾ ਗਿਆ, ਪਰ ਇੱਕ ਸਾਪ ਜਿਹੜੀ ਆ ਇਹ ਛੱਡ ਗਿਆ। ਕੁਦਰਤੀ ਮਾਰ ਤਾਂ ਐਸੀ ਪਈ, ਪਰ ਅੱਜ ਤੱਕ ਜਿਹੜੇ ਕੁਝ ਪਰਿਵਾਰ ਨੇ ਜਿਨ੍ਹਾਂ ਦੇ ਕੋਲੋਂ ਆਪਣੇ ਜਿਹੜੇ ਰਹਿਣ ਬਸੇਰੇ ਵੀ ਜਿਹੜੇ ਨਹੀਂ ਉਸਾਰੇ ਜਾਣ ਡੇ। ਸੋ ਕਦੀ ਕੋਈ ਕਿਸੇ ਬਰਾਂਡੇ ਦੇ ਵਿੱਚ ਜਾਂ ਕੋਈ ਕਿਸੇ ਪੰਚਾਇਤੀ ਘਰ ਦੇ ਵਿੱਚ ਜਿਹੜਾ ਰਹਿਣ ਲਈ ਮਜਬੂਰ ਹੈ। ਸੋ ਸਾਡੇ ਨਾਲ ਪਰਿਵਾਰਕ ਮੈਂਬਰ ਨੇ, ਜ਼ਰੂਰ ਗੱਲਬਾਤ ਇਹਨਾਂ ਦੇ ਨਾਲ ਕਰ ਲੈਣੀ। ਦੱਸਿਓ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਚਰਨਜੀਤ, ਪਿੰਡ ਸਾਧਾਂ ਵਾਲੀ।
ਇਹ ਜਿਹੜਾ ਜਿੱਥੇ ਰਹਿ ਰਹੇ ਜੋ, ਇਹ ਕੀ ਚੀਜ਼ ਹੈ?
ਇਹ ਭਾਜੀ ਜੰਝ ਘਰ ਰਹਿੰਦੇ ਸੀ। ਹਾਂਜੀ, ਕਮਰਾ ਭਾਜੀ ਸਾਡਾ ਡਿੱਗ ਗਿਆ ਵਾ। ਦੋ ਬੱਚਿਆਂ ਦੀ ਮੈਂ ਮਾਂ ਵਾਂ ਤੇ ਮਤਲਬ ਤੋਂ ਸੱਤ ਸਾਰੀ ਡਿੱਗ ਗਈ ਆ।
ਨਹੀਂ, ਜਦੋਂ ਮਤਲਬ ਕਮਰਾ ਜਦੋਂ ਪਹਿਲਾਂ ਤੁਸੀਂ ਇੱਥੇ ਆਏ, ਜੋ ਕਮਰਾ ਉਸ ਟਾਈਮ ਡਿੱਗ ਗਿਆ ਕਿ ਜਾਂ ਬਾਅਦ ਚ ਡਿੱਗਿਆ?
ਇਹ ਭਾਜੀ ਇਹ ਸਮਾਨ ਵਿੱਚੇ ਕੁਛ ਰਹਿ ਗਿਆ, ਵਿੱਚੋਂ ਕੁਛ ਕੱਢ ਲਿਆ।
ਕੀ ਕੀ ਸਮਾਨ, ਕੀ ਕੀ ਸਮਾਨ ਹੈ?
ਇਹ ਮੇਰੀ ਫਰਿੱਜ ਵਾ, ਇੱਕ ਮੇਰੀ ਅਲਮਾਰੀ ਆ ਤੇ ਇਹੋ ਸਮਾਨ ਆ। ਬਾਕੀ ਭਾਂਡੇ ਭੁੰਡੇ ਰੁੜ ਗਏ ਤੇ ਉਹ ਤੇ ਕਿਸੇ ਨੇ ਚਲੋ ਦਿੱਤੇ, ਆਪਣੇ ਘਰ ਦੇ ਜੀਆਂ ਨੇ ਦਿੱਤੇ ਮੈਨੂੰ ਭਾਂਡੇ ਭੁੰਡੇ ਵਰਤਣ ਨੂੰ। ਨਾ ਇੱਥੇ ਇਸ ਟਾਈਮ ਨਲਕਾ ਵੀ ਹੈਨੀ ਆ।
ਕਿ- ਕਿਵੇਂ ਫਿਰ ਪਾਣੀ ਦਾ ਤੇ ਜਿਹੜਾ ਸਾਰਾ ਜਿਹੜੀ ਕਿਵੇਂ ਚੱਲ
ਪਾਣੀ ਇਹ ਸਾਡੇ ਚਾਚੇ ਤਾਏ ਆ, ਮੈਂ ਆਪਣੇ ਚਾਚੇ ਘਰੋਂ ਲੀੜਾ ਲੱਤਾ ਧੋਨੇ ਆ ਇਸ ਟਾਈਮ।
ਮਤਲਬ ਇਹ ਤਾਂ ਚਲੋ ਪੰਚਾਇਤੀ ਘਰ, ਚਲੋ ਕੋਈ ਗੱਲ ਨਹੀਂ ਹੈ, ਪਰ ਤੁਹਾਡੇ ਕੋਲ ਜਿਹੜਾ ਉੱਥੇ ਫਿਰ ਆਪਣਾ ਰਹਿਣ ਬਸੇਰਾ ਕਿਉਂ ਨਹੀਂ ਸਾਰਾ ਜਾਣ ਡਿਆ?
ਉਹ ਭਾਜੀ ਅਜੇ ਪੈਸਾ ਧੇਲਾ ਹੋਏਗਾ ਤੇ ਫੇਰ ਪਾਵਾਂਗੇ, ਇਸ ਟਾਈਮ ਸਾਡੇ ਕੋਲ ਅਜੇ ਨਹੀਂ ਪੈਣੇ। ਮੇਰੇ ਘਰ ਵਾਲੇ ਦੀ ਲੱਤ ਟੁੱਟੀ ਚਾਰਾ ਤਾਂ ਤੋਂ ਅਜੇ ਮਿਹਨਤ ਇੱਧਰ ਹੈ ਨਹੀਂ ਅਜੇ। ਅਸੀਂ ਗੋਭੀ ਦਾ ਕੰਮ ਕਰਦੇ ਆ, ਗੋਭੀਆਂ ਵੀ ਰੁੜ ਗਈਆਂ ਵਾ ਇਸ ਟਾਈਮ।
ਮਤਲਬ ਕੋਈ ਜਿਵੇਂ ਹੁਣ ਅਹ, ਹਰ ਕੁਦਰਤੀ ਮਾਰ ਪਈ ਹੈ, ਕਿੰਨੀਆਂ ਮਤਲਬ ਫਾਈਲਾਂ ਭਰੀ ਜਾਣ ਡੀਆਂ, ਕਿੰਨੀਆਂ ਸੰਸਥਾ ਲੱਗੀਆਂ, ਤੁਹਾਡੇ ਤੱਕ ਨਹੀਂ ਪਹੁੰਚ ਕੀਤੀ?
ਨਹੀਂ ਭਾਜੀ, ਇਹ ਲਿਖ ਕੇ ਕਰਦੇ ਆ ਪਰ ਦਿੰਦੇ ਕੁਝ ਨਹੀਂ ਇੱਥੇ। ਹਾਂਜੀ। ਕਰ
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਸ ਪੰਚਾਇਤੀ ਘਰ ਦੇ ਵਿੱਚ?
ਹਾਂਜੀ, ਦੋ ਮਹੀਨੇ ਹੋ ਗਏ ਆ।
ਦੋ ਮਹੀਨੇ।
ਹਾਂਜੀ।
ਮਤਲਬ ਕੋਈ ਕਰਮਚਾਰੀ ਜਾਂ ਕੋਈ ਸੰਸਥਾ ਵਾਲੇ ਇੱਥੇ ਪਹੁੰਚ ਕਰਨੀ ਤੁਹਾਡੇ ਤੱਕ ਪਹੁੰਚਿਆ?
ਨਹੀਂ ਭਾਜੀ, ਇੱਥੇ ਵੇਖ ਕੇ ਉੱਧਰ ਜਾਂਦੇ, ਵੇਖ ਕੇ ਆਂਦੇ ਨਹੀਂ, ਕੁਛ ਨਹੀਂ ਦਿੰਦੇ, ਨਹੀਂ ਲਿਖ ਕੇ ਕਰਦੇ ਆ, ਬਾਅਦ ਚ ਦਿੰਦੇ ਕੁਛ ਨਹੀਂ।
ਕਿੰਨੇ ਕਮਰੇ ਸਨ ਉੱਥੇ ਜਿਹੜੇ ਡਿੱਗ ਪਏ?
ਇੱਕੋ ਕਮਰਾ ਵਾ। ਹਾਂਜੀ।
ਮਤਲਬ ਹ- ਹਰ ਕੁਦਰਤੀ ਮਾਰ ਤਾਂ ਹੁਣ ਪਈ, ਇਸ ਤੋਂ ਪਹਿਲਾਂ ਨਹੀਂ ਕਦੀ ਮਤਲਬ ਅਹ, ਉਸਾਰੀ ਕਰਨ ਦਾ ਵੀ ਉਸ ਕਮਰੇ ਨੂੰ ਜਾਂ ਪੱਕਾ ਕਰ ਲਈਏ ਜਾਂ ਕਿਵੇਂ ਕਰ ਲਈਏ?
ਹਾਂਜੀ, ਅਸੀਂ ਗੋਭੀ ਲਾਈ ਸੀ ਤੇ ਅਸੀਂ ਸਾਨੂੰ ਆਸ ਸੀ ਅਸੀਂ ਕਮਰੇ ਪਾਵਾਂਗੇ, ਤਾਂ ਕਰਕੇ ਉਹ ਸਾਰੀ ਰੁੜ ਗਈ ਗੋਭੀ।
ਤੇ ਗੋਭੀ ਉਹ ਤੁਸੀਂ ਲਾਈ, ਮਤਲਬ ਆਪਣੀ ਪੈਲੀ 'ਚ ਲਾਈ ਜਾਂ ਕਿਵੇਂ ਲਾਈ?
ਜੱਟਾਂ ਦੀ ਲਾਈ ਸੀ, ਹਿੱਸੇ ਤੇ ਲਾਈ ਸੀ, ਹਿੱਸੇ ਤੇ ਦੂਜੇ ਹਿੱਸੇ ਤੇ ਲਾਈ।
ਕਿਵੇਂ ਸੇ ਲਾਈ? ਦੂਜੇ ਸੇ ਲਾਈ।
ਹਾਂਜੀ।
ਪਹਿਲਾਂ ਵੀ ਗੋਭੀ ਲਾਉਂਦੇ ਸੀ?
ਹਾਂਜੀ, ਅੱਗੇ ਵੀ ਮਿਹਨਤ ਕਰਦੇ ਸੀ ਅਸੀਂ। ਜਿਹੜੀ ਇੱਕ- ਅੱਗੇ ਵੀ ਗੋਭੀ ਲਾਈ, ਅੱਗੇ ਵੀ ਸਾਨੂੰ ਪੈਸੇ ਬਚੇ, ਅਸੀਂ ਥੋੜੀ ਬਹੁਤੀ ਇੱਟ ਸਟਾ ਲਈ ਤੇ ਹੁਣ ਗੋਭੀ ਲਾਈ, ਉਹ ਰੁੜ ਗਈ ਆ ਤੇ ਹੁਣ
ਇਹ ਨਹੀਂ, ਜਿਹੜੀ ਇੱਟ ਜਿਹੜੀ ਸਟਾਲੀ ਆ, ਉਹ ਕਮਰੇ ਨੂੰ ਮਤਲਬ ਪੱਕਾ ਕਰਨ ਦੀ ਮਤਲਬ ਇੱਕ ਪੌਲ ਕੇ ਵਿਛਾਈ?
ਹਾਂਜੀ। ਹਾਂਜੀ, ਅਸੀਂ ਇੱਟ ਸਟਾਈ ਸੀ ਤੇ ਚੱਲ ਕਮਰਾ ਪਾਵਾਂਗੇ, ਇੱਕ ਇੱਕ ਹੀ ਚੱਲ ਪੈ ਜੇ, ਤੇ ਕਿੰਨਾ ਕੁ ਕਿਸੇ ਦੇ ਇੰਨਾ ਘਰ ਰਵਾਂਗੇ ਜੰਜ ਘਰ, ਕਦੀ ਕੋਈ ਬੋਲਦਾ ਨਹੀਂ ਰਹਿਣ ਦਿੰਦਾ ਇੰਨਾ ਚਿਰ ਹਨਾ। ਤਾਂ ਕਰਕੇ ਅਸੀਂ ਇੱਥੇ ਰਹਿੰਦੇ, ਬੜੀ ਮੁਸ਼ਕਲ ਸਾਨੂੰ। ਛੋਟੇ ਛੋਟੇ ਬੜੇ ਨਹਾਉਣ ਨੂੰ ਬੜੀ ਤੰਗੀ, ਬੱਚਿਆਂ ਨੂੰ ਨਹਾਉਣ ਤੋਂ ਬੜੀ ਤੰਗੀ ਆ, ਭਾਂਡਾ ਠੀਕਰ ਲਿਆਉਣ ਨੂੰ ਬੜੀ ਤੰਗੀ, ਪਾਣੀ ਲਿਆਉਣ ਨੂੰ ਬੜੀ ਤੰਗੀ ਆ, ਤਾਂ ਕਰਕੇ।
ਮਤਲਬ ਕਿ ਕਿੰਨੀ ਜਿਹੜੀ ਉਹ ਗੋਭੀ ਜਿਹੜੀ ਕਿੰਨੇ ਮਤਲਬ ਏਕੜ ਲਾਈ?
ਦੋ ਕਿੱਲੇ।
ਦੋ ਕਿੱਲੇ।
ਹਾਂਜੀ।
ਪਹਿਲਾਂ ਵੀ ਤੁਸੀਂ ਲਾਉਂਦੇ ਰਹੇ, ਕਿੰਨਾ ਮੁਨਾਫਾ ਹੋ ਜਾਂਦਾ?
ਹਾਂਜੀ, ਅੱਗੇ ਹੀ ਬਚ ਜਾਂਦੇ ਰਹੇ ਪੈਸੇ ਸਾਨੂੰ, ਔਰ ਕੀ ਉੱਕਾ ਹੀ ਟੁੱਟ ਗਏ ਅਸੀਂ। ਹਾਂਜੀ, ਤਾਂ ਕਰ।
ਉਹ ਤੁਹਾਡਾ ਜਦੋਂ ਲੱਲ ਚ ਕਿੰਨੇ ਹਿੱਸੇ ਤੇ ਲਾਈ, ਉਹ ਤੁਹਾਡਾ ਖਰਚਾ ਆਇਆ ਸੀ?
ਹਾਂਜੀ, ਖਰਚਾ ਹੁੰਦਾ, ਸਾਡਾ ਵੀ ਹੁੰਦਾ ਵਾ, ਚਾਹ ਪਾਣੀ ਦਾ ਹੁੰਦਾ ਖਰਚਾ।
ਕਿੰਨ-
ਹਾਂਜੀ, ਹਾਂ, ਕ- ਇਹੋ ਬਸ।
ਖਰਚਾ ਤੁਹਾਡੇ ਤੋਂ ਲਿਆ?
ਹਾਂਜੀ।
ਹੁਣ ਜਿਹੜੇ ਤੁਹਾਡੇ ਘਰ ਵਾਲੇ ਨੇ, ਉਹ ਕੀ ਕਰਦੇ ਹੁਣ?
ਉਹ ਭਾਜੀ ਮਾੜੀ ਮੋਟੀ ਦਿਹਾੜੀ ਦਿਹੂੜੀ ਜਾਂਦੀ, ਦਿਹਾੜੀ ਤੁੱਕੀ ਹੈਨੀ ਆ। ਹਾਂਜੀ, ਕਦੇ ਕਿ ਉਹ ਪੇਕੇ ਪੂਕੇ ਦੇ ਜਾਂਦੇ ਆ ਖਾਣ ਪੀਣ ਨੂੰ, ਪੈਸੇ ਪੂਸੇ ਦੇ ਜਾਂਦੇ ਪੇਕੇ ਪੂਕੇ ਆ ਜੀ।
ਹੋਰ ਕੋਈ ਰਿਸ਼ਤੇਦਾਰ ਨੇ ਕਦੀ ਤੁਹਾਡੇ ਮਤਲਬ ਕੀਤੀ?
ਨਹੀਂ, ਹੋਰ ਕੋਈ ਰਿਸ਼ਤੇਦਾਰ ਕੋਈ ਆਇਆ ਨਹੀਂ ਭਾਜੀ ਇੱਥੇ।
ਜੀ ਹਾਂ।
ਅੱਜ ਕੱਲ ਕੌਣ ਆਉਂਦਾ, ਅੱਜ ਕੱਲ ਨਹੀਂ ਕੋਈ ਬੰਦਾ।
ਕਿਸੇ ਜਦੋਂ ਮਤਲਬ ਹ- ਹਰ ਕੋਈ ਕੁਦਰਤੀ ਮਾਰ ਵੱਜੀ ਹੈ, ਮਤਲਬ ਉਹ ਇਸ ਟਾਈਮ ਇੱਥੇ ਆ ਕੇ ਜਾਂ ਮਤਲਬ ਪਹਿਲਾਂ ਕਿਤੇ ਹੋਰ?
ਬਾਅਦ ਚ ਆਏ ਭਾਜੀ, ਜਦੋਂ ਪਾਣੀ ਆਉਣ ਵਾਲਾ ਸੀ ਅਸੀਂ ਇੱਥੇ ਆ ਗਏ, ਤੇ ਜਦੋਂ ਤੋਂ ਲੈ ਸੱਤਾਂ ਵੀ ਡਿੱਗ ਗਈਆਂ ਸੀ, ਅਸੀਂ ਕਿਹਾ ਚੱਲ ਉਧਰ ਚੱਲਦੇ ਨੇ, ਕੀ ਪਤਾ ਅਸੀਂ ਨਾ ਨਾਲ ਰੁੜ ਜਾਈਏ।
ਮਤਲਬ ਉਹਦੇ ਵਿੱਚ ਜਿਹੜਾ ਤੁਹਾਡਾ ਮਤਲਬ ਭਾਂਡੇ ਟੀਟੇ ਤੁਸੀਂ ਦੱਸਦੇ ਹੋ, ਉਹਦੇ ਵਿੱਚ ਕੋਈ ਅਨਾਜ ਵਗੈਰਾ ਜਾਂ ਹੋਰ ਜਿਹੜੇ ਖਾਣ ਦੀ ਰਸੋਈ ਦੇ ਵਾਸਤੇ ਉਹ ਬਚ ਗਏ ਜਾਂ ਵੀ?
ਉਹ ਭਾਜੀ ਸਾਰੇ ਰੁੜ ਗਏ ਆ। ਹਾਂਜੀ।
ਕਿੰਨਾ ਇਹ ਦਾਣਾ ਫੱਕਾ ਕਿੰਨਾ ਹੈ?
ਦਾਣੇ ਦੋਣੇ ਵੀ ਰੁੜ ਗਏ ਜਿਹੜੇ ਹੈਗੇ ਸੀ। ਦੋ ਕੁਇੰਟਲ ਦਾਣੇ ਉਹ ਵੀ ਰੁੜ ਗਏ ਆ।
ਮੁੱਲ ਇਹ ਦਾਣਾ?
ਹਾਂਜੀ।
ਹੋਰ ਨਹੀਂ ਬਚੇ?
ਹਾਂਜੀ, ਨਹੀਂ ਬਚੇ, ਖਾਣ ਪੀਣ ਨੂੰ ਨਹੀਂ ਚੀਜ਼ਾਂ ਬਚੀਆਂ ਕੋਈ।
ਕਿੰਨੇ ਕਿੰਨੇ ਪਰਿਵਾਰ ਦੇ ਵਿੱਚ ਮੈਂਬਰ ਕੁੱਲ ਗਏ?
ਚਾਰ ਜਣੇ।
ਚਾਰ।
ਹਾਂਜੀ।
ਮਤਲਬ ਹੁਣ ਜਿਹੜੀ ਆ ਮੰਨ ਲਓ ਨਹੀਂ ਜਿਹੜੀ ਪ- ਮੁਨਿਆਦਾਂ ਭਰਨ ਦੀ ਜਾਂ ਰਹਿਣ ਬਸੇਰਾ ਨਹੀਂ ਮਤਲਬ ਹੋਣ?
ਨਹੀਂ ਭਾਜੀ, ਮਿਲਿਆ ਨਹੀਂ, ਕੁਝ ਨਹੀਂ ਮਿਲਿਆ। ਅਸੀਂ ਕਿਹਾ ਚੱਲ ਮਿਲ ਜੇ ਕੋ ਤੇ ਸਾਡਾ ਕੋ ਸੱਤ ਵਾਲੇ ਲੈਂਟਰ ਨਾ ਪੈਣ, ਚੱਲ ਸੱਤ ਵਾਲੇ ਪੈ ਜਾਣ, ਸਾਡੇ ਬਾਲੇ ਪੈ ਜਾਣ, ਹੋਰ ਨਹੀਂ ਸਾਨੂੰ ਕੁਛ ਚਾਹੀਦਾ।
ਮਤਲਬ ਜੇ ਨਹੀਂ ਕੋਈ ਸਹਾਇਤਾ ਜਾਂ ਐਨ ਆਰ I ਵੀ ਨਹੀਂ ਜਾਂ ਕੋਈ ਹੋਰ ਚ- ਅਹ ਜਾਂ ਸਰਕਾਰੀ ਜਾਂ ਕੋਈ ਨਹੀਂ ਮਦਦ ਹੁੰਦੀ, ਤਾਂ ਤਦ ਤੱਕ ਇੱਥੇ ਰੱਖੋ?
ਹਾਂਜੀ, ਇੱਥੇ ਰਵਾਂਗੇ ਫਿਰ ਹਨਾ, ਜਿੰਨੇ ਤੱਕ ਉਧਰ ਨਹੀਂ ਕੋਈ ਹੁੰਦਾ ਤੇ। ਹਾਂਜੀ।
ਸੋ ਇਹ ਇੱਕ ਲੋੜਵੰਦ ਪਰਿਵਾਰ ਹੈ ਜੋ ਕੁਦਰਤੀ ਮਾਰ ਦੇ ਵਿੱਚ ਜਿਹੜਾ ਮਤਲਬ ਆਪਦਾ ਸਾਰਾ ਜਿਹੜਾ ਵਾ ਰਹਿਣ ਬਸੇਰਾ ਵੀ, ਜਿਹੜਾ ਮਤਲਬ ਘਰ ਦਾ ਦਾਣਾ ਫੱਕਾ ਜਾਂ ਭਾਂਡੇ ਵੀ ਚਲੋ ਉਸ ਪਾਣੀ ਨੇ ਮਾਰਨੇ ਰੋੜ ਕੇ ਲੈ ਗਿਆ। ਸੋ ਕੱਚਾ ਕਮਰਾ ਸੀ ਪਹਿਲਾਂ ਵੀ, ਜਿਹੜੀ ਪਰਿਵਾਰ ਦੇ ਕੋਲ ਇੰਨੀ ਪਹੁੰਚ ਨਹੀਂ ਸੀ ਕਿ ਉਸ ਕਮਰੇ ਨੂੰ ਜਿਹੜਾ ਪੱਕਾ ਕਰ ਲੈਣਾ। ਸੋ ਥੋੜੀ ਬਹੁਤੀ ਗੋਭੀ ਜਿਹੜੀ ਆ ਬੀਜਦੇ, ਦੱਸਿਆ ਉਹਨਾਂ ਨੇ ਵੀ ਗੋਭੀ ਅੱਧ ਦੇ ਜਾਂ ਕਿਵੇਂ ਬੀਜਦੇ ਸਨ, ਉਸ ਦੇ ਵਿੱਚੋਂ ਜੋ ਕਿਰਤ ਨਿਕਲਦੀ ਸੀ, ਕਮਾਈ ਨਿਕਲਦੀ ਧਾਨਵਾਂ ਦੀ, ਉਸ ਦੇ ਨਾਲ ਇਹਨਾਂ ਇੱਟਾਂ ਵੀ ਜਿਹੜੀਆਂ ਸਟਾਈਆਂ ਸੀ ਕਿ ਆਉਣ ਦਾ ਭਵਿੱਖ ਜਦੋਂ ਵੀ ਕਿਤੇ ਹੋਰ ਜਿਹੜਾ ਖਰਚਾ ਜਿਹੜਾ ਰੈਸਕਿਊ ਕਰਾਂਗੇ ਤਾਂ ਕੋਠੇ ਜਿਹੜੇ ਨੇ ਹੌਲੀ ਹੌਲੀ ਕਰਕੇ ਜਿਹੜੇ ਬਣਾਵਾਂਗੇ। ਇਹ ਜਿਹੜਾ ਥੋੜ੍ਹਾ ਥੋੜ੍ਹਾ ਮਟੀਰੀਅਲ ਜਿਹੜਾ ਕੋਠਿਆਂ ਨੂੰ ਲੱਗਦਾ, ਉਹ ਸਾਰਾ ਸਟਾਉਣ ਦੀ ਕੋਸ਼ਿਸ਼ ਕੀਤੀ, ਪਰ ਜਿਹੜੀ ਇਸ ਵਾਰ ਜਿਹੜੀ ਕੁਦਰਤੀ ਮਾਰ ਪਈ ਆ, ਸਾਰੇ ਇਹ ਜਿਹੜੇ ਇਹਨਾਂ ਦੇ ਅਰਮਾਨ ਜਿਹੜੇ ਨੇ ਉਹ ਜਿਹੜੇ ਰੋੜ ਕੇ ਰੱਖਦੇ ਨੇ। ਗੱਲ ਤਾਂ ਪਰਿਵਾਰਕ ਮੈਂਬਰ ਜ਼ਰੂਰ ਕਰ ਰਹੇ ਨੇ, ਪਰ ਕਿਤੇ ਨਾ ਕਿਤੇ ਪਰਿਵਾਰਕ ਮੈਂਬਰ ਦਾ ਅੰਦਰੋਂ ਜਿਹੜਾ ਮਨ ਭਰਿਆ ਵਾ। ਇਦਾਂ ਦੀ ਕੁਦਰਤੀ ਮਾਰ ਜਿਹੜੀਆਂ ਨੇ, ਪਹਿਲਾਂ ਹੀ ਜਿਹੜੇ ਗਰੀਬੀ ਦੇ ਸੰਕਟ ਦੇ ਵਿੱਚ ਜਿਹੜੇ ਪਰਿਵਾਰ ਨੇ, ਸੋ ਇਦਾਂ ਦੀ ਜਿਹੜੀ ਮਾਰ ਪੈ ਜਾਣ ਦੇ ਨਾਲ ਹੋਰ ਪਰਿਵਾਰ ਜਿਹੜੇ ਨੇ ਡਿੱਗ ਜਾਂਦੇ ਨੇ। ਸੋ ਐਨ ਆਰ I ਵੀਰ ਜਾਂ ਸਮਾਜ ਸੇਵੀ ਸੰਸਥਾ ਨੇ ਜਿਹੜੀਆਂ ਇਸ ਤਰ੍ਹਾਂ ਦੇ ਜਿਹੜੇ ਪਰਿਵਾਰਾਂ ਦੀ ਲੋੜਵੰਦਾਂ ਦੀ ਜਿਹੜੀ ਮਦਦ ਕਰ ਰਹੀਆਂ, ਸੋ ਇਸ ਪਿੰਡ ਡੇਰਾ ਬਾਬਾ ਨਾਨਕ ਦੇ ਪਿੰਡ ਸਾਧਾਂਵਾਲੀ ਦੇ ਵਿੱਚ ਆ ਕੇ ਜ਼ਰੂਰ ਇਸ ਪਰਿਵਾਰ ਦੀ ਜਿਹੜੀ ਆ ਮਦਦ ਜਿਹੜੀ ਕਰਨ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ।